ਇਸ ਵਕਤ ਤੁਹਾਡੇ ਆਪਣੇ ਚੈਨਲ MSW study ਦੇ ਵਿੱਚ ਗੱਲ ਕਰਾਂਗੇ ETT ਦੀ 2364 ਭਰਤੀ, ਜਿਹੜੀ ਕਾਫੀ ਟਾਈਮ ਤੋਂ ਲਮਕੀ ਹੋਈ ਹੈ। ਇਸ ਭਰਤੀ ਬਾਰੇ ਹਾਈ ਕੋਰਟ ਵੱਲੋਂ, ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ, ਚੰਡੀਗੜ੍ਹ ਵੱਲੋਂ ਇੱਕ ਬਹਾਲੀ ਦਾ ਨੋਟਿਸ ਵੀ ਦਿੱਤਾ ਗਿਆ ਵੀ ਬਹਾਲ ਹੋ ਚੁੱਕੀ ਹੈ ਭਰਤੀ। ਕਾਫੀ ਟਾਈਮ ਪਹਿਲਾਂ ਤੁਹਾਡੇ ਨਾਲ ਇਹ ਵੀ ਗੱਲ ਸ਼ੁਰੂ ਕੀਤੀ ਸੀ ਤੇ ਉੱਥੇ ਬਹੁਤ ਸਾਰਿਆਂ ਨਾਲ ਇਹ ਕਮੈਂਟ ਦੇ ਵਿੱਚ ਵੀ ਥੋੜ੍ਹੀ ਜੀ ਵਾਦ ਵਿਵਾਦ ਰਹੀ ਕਿ ਕਹਿੰਦੇ ਵੀ ਬੀਐਡ ਬਾਹਰ ਹੋ ਗਈ ਜਾਂ ETT ਇੱਦਾਂ, ਹੈ ਨਾ। ਉਹ ਚਲੋ ਸਾਰੀਆਂ ਗੱਲਾਂ ਪਿੱਛੇ ਰਹਿ ਗਈਆਂ, ਹਲੇ ਉਸ ਦਾ ਬਿਲਕੁਲ ਵੀ ਅਫੀਸ਼ੀਅਲ ਕੋਈ Update ਨਹੀਂ ਹੈਗਾ। ਮੇਨ ਮੁੱਦਾ ਇੱਥੇ ਕੀ ਆ ਰਿਹਾ, ਹੁਣ ਜਿਹੜਾ ਇਹ ਨੋਟੀਫਿਕੇਸ਼ਨ ਆਇਆ, ਇਸ ਨੋਟੀਫਿਕੇਸ਼ਨ ਬਾਰੇ ਬਹੁਤ ਸਾਰੇ ਪੁੱਛ ਰਹੇ ਨੇ ਵੀ ਕੀ ਰੀਜ਼ਨ ਹੈ ਇਹ, ਵੀ ਕਿੰਨਾਂ ਨੂੰ ਸਕਰੂਟਨੀ ਤੇ ਬੁਲਾਇਆ ਗਿਆ, ਵੀ ਹੁਣ ਇੱਥੇ ਬੀਐਡ ਨੂੰ ਬੁਲਾਇਆ ਗਿਆ ਜਾਂ ETT ਨੂੰ ਬੁਲਾਇਆ ਗਿਆ ਜਾਂ ਨਵੀਂ ਲਿਸਟ ਪਾਈ ਗਈ ਆ ਜਾਂ ਨਵੀਂ ਕੋਈ ਮੈਰਿਟ ਬਣਾਈ ਗਈ ਜਾਂ ਕਿੱਦਾਂ, ਹਨਾ, ਜਾਂ ਕਿਸੇ ਨੂੰ ਬਾਹਰ ਕੱਢਿਆ ਜਾਂ ਕਿਸੇ ਨੂੰ ਅੰਦਰ ਰੱਖਿਆ ਗਿਆ, ਉਹ ਸਾਰਾ ਤੁਹਾਨੂੰ ਕਲੀਅਰ ਕਰਨ ਲੱਗਿਆ। ਚੈਨਲ ਤੇ ਨਵੇਂ ਹੈਗੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦੱਬੋ। ਆਪਣੇ ਚੈਨਲ ਤੇ ਆਉਣ ਵਾਲੇ ਦਿਨ ਤੁਹਾਨੂੰ ਹਰ ਇੱਕ ਜਾਣਕਾਰੀ ਪੰਜਾਬ ਦੇ ਐਜੂਕੇਸ਼ਨ ਡਿਪਾਰਟਮੈਂਟ ਨਾਲ ਜਾਂ ਜਿਹੜੀਆਂ ਅਧਿਆਪਕ ਦੀਆਂ, ਟੀਚਰਾਂ ਦੀਆਂ ਵੈਕੈਂਸੀਆਂ ਹੁੰਦੀਆਂ ਜਾਂ ਪੰਜਾਬ ਦੀਆਂ ਕੋਈ ਹੋਰ ਵੈਕੈਂਸੀਆਂ ਹੁੰਦੀਆਂ, ਹਰ ਇੱਕ ਦੀ ਜਾਣਕਾਰੀ ਮਿਲਦੀ ਰਹਿੰਦੀ ਆ। ਦੇਖੋ, ਅਸਲ ਦੇ ਵਿੱਚ ਜਿਹੜਾ ਇਹ ਨੋਟਸ 26 ਤਰੀਕ ਨੂੰ ਆਇਆ, ਵੀਡੀਓ ਅੱਜ 28 ਤਰੀਕ ਆ, ਮੈਂ ਲੇਟ ਹੀ ਪਾ ਰਿਹਾ ਕਿਉਂਕਿ ਆਪਾਂ ਉਹ ਚੀਜ਼ ਪਾਉਂਦੇ ਹਾਂ ਜਿਹੜੀ ਕਿ ਕੁਛ ਅਥੈਂਟਿਕ ਹੀ ਹੁੰਦੀ ਆ, ਠੀਕ ਹੈ। ਚਲੋ, ਵਿਊ ਲੈਣ ਦੇ ਮਾਰੇ ਆਪਾਂ ਵੀਡੀਓ ਬਹੁਤ ਘੱਟ ਹੀ ਪਾਉਂਦੇ ਆ। ਚਲੋ ਗੱਲ ਕਰ ਲੈਂਦੇ ਅਸਲ ਦੇ ਵਿੱਚ ਹੈ ਕੀ ਹੈ ਇਹ। ਇਹ ਜਿਹੜਾ ਸਕਰੂਟਨੀ Update ਦਿੱਤਾ ਗਿਆ, ਉਹ ਵਾਲਾ ਆਹ ਨੋਟਸ ਹੈਗਾ, ਤੁਸੀਂ ਦੇਖ ਸਕਦੇ ਹੋ, ਬਹੁਤ ਸਾਰਿਆਂ ਨੇ ਪੜ੍ਹ ਲਿਆ ਹੋਣਾ, ਸੁਣ ਲਿਆ ਹੋਣਾ। ਤਾਂ ਇਹਦੇ ਬਾਰੇ ਆਪਾਂ ਗੱਲ ਕਰ ਲਈਏ ਥੋੜ੍ਹੀ ਜਿਹੀ। 1 ਸੈਕਿੰਡ ਵੇਟ, ਓਪਨ ਹੋ ਜਾਣ ਦੇ ਭਾਈ। ਤੇ ਇਹ ਓਪਨ ਹੋ ਗਿਆ। ਮੈਂ ਜਿਹੜੀਆਂ ਹਾਈਲਾਈਟ ਚੀਜ਼ਾਂ ਕੀਤੀਆਂ ਤੁਹਾਨੂੰ ਦੱਸ ਦਾਂਗੇ, ਇੱਥੋਂ ਕਲੀਅਰ ਹੋ ਜਾਊਗਾ ਤੁਹਾਨੂੰ ਅਸਲ ਦੇ ਵਿੱਚ ਕੀ ਹੈਗਾ। ਇਹ ਨੋਟਸ ਕਹਿੰਦਾ ਕੀ ਪਿਆ, ਦੇਖੋ ਪਹਿਲਾਂ ਤਾਂ ਪੜ੍ਹ ਲਓ। ਇਹ 25/1/2024 ਨੂੰ ਨੋਟਸ ਆਇਆ ਸੀ। ਇਹ ਕਹਿੰਦਾ ਕੀ ਪਿਆ ਨੋਟਸ? ਇਹ ਨੋਟਸ ਇਹ ਕਹਿੰਦਾ ਪਿਆ, ਕਹਿੰਦਾ ਵੀ ਜਿਹੜੀ ਭਰਤੀ ਆਈ ਸੀ 6/3/2020 ਚ 2364 ETT ਦੀ ਭਰਤੀ, ਸਾਰਿਆਂ ਨੂੰ ਪਤਾ, ਜ਼ਿਆਦਾ ਗੱਲ ਨਹੀਂ ਕਰਾਂਗੇ। ਇਹ ਤੇ ਕਹਿੰਦੇ ਕੇਸ ਲੱਗਿਆ ਸੀ 3363 ਆਫ 2021 ਦਲਜੀਤ ਕੌਰ ਅਤੇ ਹੋਰ ਬਨਾਮ ਪੰਜਾਬ ਸਰਕਾਰ ਕੇਸ ਵਿੱਚ ਭਰਤੀ ਇਸ਼ਤਿਹਾਰ ਨੂੰ ਕੁਐਸ਼ ਅਤੇ ਸੈੱਟ ਅਸਾਈਡ ਕਰ ਦਿੱਤਾ ਗਿਆ ਸੀ, ਠੀਕ ਹੈ। ਤੇ ਇਸ ਕੋਰਟ ਕੇਸ ਦੇ ਚੱਲਦੇ ਕਈ ਉਮੀਦਵਾਰਾਂ ਵੱਲੋਂ ਜਾਂ ਤਾਂ ਸਰਟੀਫਿਕੇਟ ਜਮ੍ਹਾਂ ਨਹੀਂ ਕਰਵਾਏ ਗਏ ਸੀ ਜਾਂ ਫਿਰ ਜਮ੍ਹਾਂ ਕਰਵਾਏ ਗਏ ਡਾਕੂਮੈਂਟ ਵਾਪਸ ਲਏ ਗਏ ਸੀ। ਅਸਲ ਦੇ ਵਿੱਚ ਨਾ ਜਿਹੜਾ ਤੁਹਾਡੇ ਸਾਹਮਣੇ ਇੱਕ ਚੀਜ਼ ਆਈ ਹੈ, ਤੁਹਾਡੇ ਸਾਹਮਣੇ ਕੀ ਚੀਜ਼ ਆਈ ਹੈ? ਤੁਹਾਡੇ ਸਾਹਮਣੇ ਆ ਹੁਣੇ ਪਿੱਛੇ ਚੀਜ਼ ਆਈ ਸੀ ਵੀ ਭਾਈ ਭਰਤੀ ਬਹਾਲ ਕਰ ਦਿੱਤੀ। ਉਸ ਨਾਲ ਇਹਦਾ ਕੋਈ ਮੈਨੂੰ ਲੈਣਾ ਦੇਣਾ ਨਹੀਂ ਲੱਗ ਰਿਹਾ ਇਸ ਨੋਟਸ ਦਾ। ਅਸਲ ਦੇ ਵਿੱਚ ਇਹ ਨੋਟਸ ਇਹ ਕਹਿਣਾ ਚਾਹੁੰਦਾ ਵੀ ਜਦੋਂ ਕੇਸ ਲੱਗ ਗਿਆ ਸੀ, ਕੇਸ ਲੱਗਣ ਤੋਂ ਬਾਅਦ ਜਿਨ੍ਹਾਂ ਨੇ ਆਪਣੇ ਡਾਕੂਮੈਂਟ ਪਹਿਲਾਂ ਸਕਰੂਟਨੀ ਲਈ ਜਿਨ੍ਹਾਂ ਨੂੰ ਬੁਲਾਇਆ ਗਿਆ ਸੀ, ਲਿਸਟਾਂ ਪਾਈਆਂ ਗਈਆਂ ਸੀ ਜਦੋਂ 2364 ਦੀਆਂ ਸਟਾਰਟਿੰਗ ਦੇ ਵਿੱਚ ਵੀ, ਚਾਹੇ ਉਹ ਬੀਐਡ ਵਾਲੇ ਬੁਲਾਏ ਗਏ ਸੀ, ਚਾਹੇ ETT ਵਾਲੇ, ਠੀਕ ਹੈ। ਤਾਂ ਇਹਨਾਂ ਨੇ ਤਾਂ ਇੱਥੇ ਸਿਰਫ ਇਹ ਹੀ ਲਿਖਿਆ, ਹੋ ਸਕਦਾ ਉਹ 'ਤੇ ਸਾਬਕਾ ਜਿਹੜੇ ਆਪਾਂ ਕਹਿੰਦੇ ਵੀ ਸਾਬਕਾ ਫੌਜੀ ਹੁੰਦੇ ਆ ਜਾਂ ਜਿਹੜੇ ਸਾਬਕਾ ਕੋਟੇ ਵਾਲੇ ਹੁੰਦੇ ਆ, ਠੀਕ ਹੈ, ਵੀ ਉਹਨਾਂ ਨੂੰ ਵੀ ਬੁਲਾਇਆ ਗਿਆ ਹੋਵੇ। ਇੱਥੇ ਇਹਨਾਂ ਨੇ ਸਿਰਫ ਇਹੀ ਮੈਂਸ਼ਨ ਕੀਤਾ ਵੀ ਭਾਈ ਜਿਨ੍ਹਾਂ ਨੇ ਆਪਣੇ ਡਾਕੂਮੈਂਟ ਵਾਪਸ ਲੈ ਲਏ ਸੀ, ਠੀਕ ਹੈ, ਜਿਨ੍ਹਾਂ ਨੇ ਆਪਣੇ ਸਕਰੂਟਨੀ ਤੋਂ ਉੱਥੋਂ ਕਿਸੇ ਅਫੀਸ਼ੀਅਲ ਕੰਮ ਵਾਸਤੇ ਵਾਪਸ ਲਏ ਸੀ, ਉਹਨਾਂ ਨੂੰ ਲੱਗਿਆ ਵੀ ਇਹ ਭਰਤੀ ਪੂਰੀ ਨਹੀਂ ਹੋਣੀ, ਪਤਾ ਨਹੀਂ ਕਿੰਨਾ ਟਾਈਮ ਕੋਰਟ ਕੇਸ ਚੱਲੂਗਾ, ਵੀ ਆਪਣੇ ਡਾਕੂਮੈਂਟ ਵਾਪਸ ਲੈ ਲਓ। ਬਹੁਤ ਸਾਰੇ ਆਪਣੇ ਡਾਕੂਮੈਂਟ ਵਾਪਸ ਲੈ ਆਏ ਸੀ ਤੇ ਇਹਨਾਂ ਨੇ ਉਹਨਾਂ ਨੂੰ ਹੀ ਕਿਹਾ ਵੀ ਜਿਨ੍ਹਾਂ ਨੂੰ ਪਹਿਲਾਂ, ਅੱਜ ਤੋਂ ਕਾਫੀ ਟਾਈਮ ਪਹਿਲਾਂ, ਸਾਲਾਂ ਪਹਿਲਾਂ, 2 ਸਾਲ ਪਹਿਲਾਂ ਜਿਹੜੀ ਸਕਰੂਟਨੀ ਲਈ ਬੁਲਾਇਆ ਗਿਆ ਸੀ, ਉਹਨਾਂ ਨੂੰ ਹੀ ਦੁਬਾਰਾ ਕਿਹਾ ਵੀ ਜਿਹਦੇ ਆਪਣੇ ਡਾਕੂਮੈਂਟ ਲੈ ਆਏ ਸੀ ਤੇ ਉਹ ਦੁਬਾਰਾ ਸਕਰੂਟਨੀ ਕਰਾ ਦਿਓ ਉੱਥੇ, ਜਿਹਦੇ ਰਹਿੰਦੇ ਸੀ ਉਦੋਂ ਸਕਰੂਟਨੀ ਕਰਾਉਣ ਤੋਂ ਉਹ ਕਰਾ ਦਿਓ, ਜਿਨ੍ਹਾਂ ਦੀ ਪਹਿਲਾਂ ਲਿਸਟਾਂ 'ਚ ਆਇਆ ਸੀ। ਗੱਲ ਇੱਥੇ ਇੱਥੇ ਹੀ ਸਮਾਪਤ ਹੋ ਗਈ ਤੇ ਨਾਲ ਤੁਸੀਂ ਆਪਣੇ ਅਸਲ ਸਰਟੀਫਿਕੇਟ ਲੈ ਕੇ ਜਾਣੇ ਆ, ਠੀਕ ਹੈ। ਤੇ ਇੱਥੇ ਲਿਖਿਆ ਜੀ, ਜੋ ਪਹਿਲਾਂ ਹੋਈਆਂ ਸਕਰੂਟਨੀਆਂ ਸਮੇਂ ਹਾਜ਼ਰ ਹੋਏ ਸਨ, ਆਹ ਲਿਖਿਆ ਵੀ ਹੈ, ਦੇਖੋ ਮੈਂ ਹਾਈਲਾਈਟ ਕੀਤਾ, ਜੋ ਪਹਿਲਾਂ ਹੋਈਆਂ ਸਕਰੂਟਨੀਆਂ ਸਮੇਂ ਹਾਜ਼ਰ ਹੋਏ ਸਨ, ਉਸ ਸਮੇਂ ਕਿਸੇ ਕਾਰਨ ਆਪਣਾ ਕੋਈ ਦਸਤਾਵੇਜ਼ ਜਮ੍ਹਾਂ ਨਹੀਂ ਕਰਵਾ ਸਕੇ ਜਾਂ ਆਪਣੇ ਜਮ੍ਹਾਂ ਕਰਵਾਏ ਦਸਤਾਵੇਜ਼ ਵਾਪਸ ਲੈ ਗਏ ਸਨ, ਅਜਿਹੇ ਉਮੀਦਵਾਰਾਂ ਨੂੰ ਹਦਾਇਤ ਕੀਤੀ ਜਾਂਦੀ ਆ। ਕੋਈ ਨਵੀਂ ਲਿਸਟ ਨਹੀਂ ਪਾਈ ਗਈ, ਕੋਈ ਨਵੀਂ ਮੈਟ ਨਹੀਂ ਬਣੀ, ਠੀਕ ਹੈ। ਇਨ ਫਿਊਚਰ ਇਸ ਭਰਤੀ 'ਚ ਹੋਰ ਕੀ ਮੋੜ ਆਉਂਦਾ, ਉਹ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਸੋ ਇਹ ਇਨਫੋ ਇਹੀ ਹੈਗੀ ਹੈ ਵੀ ਜਿਨ੍ਹਾਂ ਨੇ ਪਹਿਲਾਂ ਸਕਰੂਟਨੀ ਕੀਤੀ ਸੀ, ਆਪਣੇ ਡਾਕੂਮੈਂਟ ਵਾਪਸ ਲਏ ਸੀ, ਉਹ ਦੁਬਾਰਾ ਸਕਰੂਟਨੀ ਕਰਾ ਸਕਦੇ ਆ, ਠੀਕ ਹੈ। ਉਹਨਾਂ ਦੇ ਕਿਸੇ ਡਾਕੂਮੈਂਟ 'ਚ ਕਮੀ ਹੈ ਤਾਂ ਉਹ ਪੂਰੀ ਕਰ ਸਕਦੇ ਆ, ਠੀਕ ਹੈ। ਕਿੱਥੇ ਪੂਰੀ ਕਰਨੀ ਹੈ, ਤੁਹਾਨੂੰ ਪਤਾ 2 ਫਰਵਰੀ ਤੱਕ ਹੀ ਸਮਾਂ ਦਿੱਤਾ ਗਿਆ ਕਿ ਇਹ ਸਾਰਿਆਂ ਨੂੰ ਪਤਾ ਹੀ ਹੈ ਕਿ ਦਫ਼ਤਰ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ, ਨੇੜੇ ਸਰਕਾਰੀ model senior secondary school, phase 31B, SS Nagar, Mohali ਵਿਖੇ ਹੀ ਜਮ੍ਹਾਂ ਕਰਵਾਏ ਜਾਣਗੇ, ਠੀਕ ਹੈ। ਸੋ ਕਿਸੇ ਨੂੰ ਵੀ ਸ਼ੰਕੇ 'ਚ ਨਹੀਂ ਰਹਿਣਾ ਚਾਹੀਦਾ ਕਿ ਨਵੀਂ ਕੋਈ ਲਿਸਟ ਨਹੀਂ ਆਈ ਤੇ ਇੱਥੇ ਕੋਈ ਵੀ ਇੱਥੇ ਹਲੇ ਕਲੀਅਰ ਨਹੀਂ ਹੈਗਾ ਵੀ ਇੱਥੇ ਬੀਐਡ ਨੂੰ ਬੁਲਾਇਆ ਗਿਆ ਜਾਂ ਇਕੱਲੇ ਈਟੀਟੀ ਨੂੰ ਬੁਲਾਇਆ ਗਿਆ ਜਾਂ ਬੀਐਡ ਬਾਹਰ ਹੋ ਗਈ। ਇੱਥੇ ਕੁਝ ਵੀ ਕਲੀਅਰ ਨਹੀਂ ਹੈਗਾ। ਸਿੰਪਲ ਗੱਲ ਹੈਗੀ ਵੀ ਪਿਛਲਿਆਂ ਨੂੰ ਹੀ ਹਲੇ ਇੱਕ ਵਾਰ ਬੁਲਾਇਆ ਗਿਆ ਜਿਨ੍ਹਾਂ ਨੂੰ ਸਕਰੂਟਨੀ ਦੀ ਲਿਸਟ ਪਾਈ ਗਈ ਸੀ। ਅਸਲ ਦੇ ਵਿੱਚ ਤੁਹਾਨੂੰ ਸਾਰੀ ਗੱਲ ਕਲੀਅਰ ਹੋ ਗਈ ਹੋਣੀ। ਇਸ ਨੋਟੀਫਿਕੇਸ਼ਨ ਦਾ ਇਹੀ ਮਤਲਬ ਹੈ, ਹੋਰ ਇਹਦਾ ਕੋਈ ਜ਼ਿਆਦਾ ਡੂੰਘਾ ਤਰਕ ਨਹੀਂ ਹੈਗਾ, ਠੀਕ ਹੈ। ਬਹੁਤ ਸਾਰੇ ਮੈਸੇਜ ਕਰੇ ਵੀ ਦੱਸੋ ਇਹਦੇ ਬਾਰੇ, ਸੋ ਆਪਾਂ ਤੁਹਾਨੂੰ ਭਾਈ ਕਲੀਅਰ ਕਰ ਦਿੱਤਾ ਹੈਗਾ। ਸੋ ਇਨਫੋ ਵਧੀਆ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਤੁਹਾਡਾ ਕੋਈ ਸਜੈਸ਼ਨ ਹੋਇਆ ਜ਼ਰੂਰ ਦੱਸਿਓ। So thank you, take care, bye bye. ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ।